ਆਓ ਝਾਤ ਮਾਰੀਏ ਗੁਰੂ ਨਾਨਕ ਦੇਵ ਜੀ ਦੇ ਤਰਕਸ਼ੀਲ ਜੀਵਨ ਤੇ। ਜੇ ਅਸੀਂ ਤਰਕਸ਼ੀਲ ਦੀ ਗੱਲ ਕਰਦੇ ਹਾਂ ਕਿ ਇਸ ਦੀ ਸ਼ੁਰੂਆਤ ਕਦੋਂ ਹੋਈ, ਤਾਂ ਇਸ ਬਾਰੇ ਇਹ ਹੀ ਕਹਿ ਸਕਦੇ ਹਾਂ ਕਿ ਜਦੋਂ ਤੋਂ ਮਨੁੱਖ ਨੇ ਸਵਾਲ ਪੁੱਛਣਾ ਸ਼ੁਰੂ ਕੀਤਾ, ਉਦੋਂ ਤੋਂ ਹੀ ਤਰਕਸ਼ੀਲ ਸ਼ੁਰੂ ਹੋ ਗਿਆ ਸੀ। ਪਰੰਤੂ ਜੇ ਲਿਖਤੀ ਰੂਪ ਵਿੱਚ ਗੱਲ ਕਰੀਏ ਤਾਂ ਗੁਰੂ ਨਾਨਕ ਦੇਵ ਜੀ ਤੋਂ ਵੱਡਾ ਤਰਕਸ਼ੀਲ ਕੋਈ ਨਹੀਂ ਹੋਇਆ। ਉਹਨਾਂ ਦੁਆਰਾ ਉਚਾਰੀ ਗਈ ਬਾਣੀ ਵਾਰ-ਵਾਰ ਉਹਨਾਂ ਦੇ ਤਰਕਸ਼ੀਲ ਹੋਣ ਦੇ ਪ੍ਰਮਾਣ ਦਿੰਦੀ ਹੈ। ਗੁਰੂ ਨਾਨਕ ਦੇਵ ਜੀ ਦਾ ਤਰਕਸ਼ੀਲ ਸੁਭਾਅ ਉਹਨਾਂ ਦੇ ਜੀਵਨ ਦਾ ਇੱਕ ਮਹੱਤਵਪੂਰਨ ਪਹਿਲੂ ਸੀ। ਉਹ ਕੇਵਲ ਅਧਿਆਤਮਿਕ ਗੁਰੂ ਹੀ ਨਹੀਂ, ਸਗੋਂ ਇੱਕ ਤਰਕਸ਼ੀਲ ਵਿਅਕਤੀ ਵੀ ਸਨ, ਜੋ ਅੰਧ ਵਿਸ਼ਵਾਸ, ਰੂੜੀਵਾਦੀ ਸਮਾਜ ਅਤੇ ਸਮਾਜਿਕ ਕੁਰੀਤੀਆਂ ਨੂੰ ਤਰਕ ਦੇ ਆਧਾਰ ਤੇ ਚੁਣੌਤੀ ਦਿੰਦੇ ਸਨ। ਇਸ ਦੇ ਕੁਝ ਮੁੱਖ ਬਿੰਦੂ ਜੋ ਉਹਨਾਂ ਦੇ ਸੁਭਾਅ ਨੂੰ ਦਰਸਾਉਂਦੇ ਹਨ। ਨੰਬਰ ਇੱਕ, ਅੰਧ ਵਿਸ਼ਵਾਸ ਦਾ ਖੰਡਨ। ਬਾਬੇ ਨਾਨਕ ਨੇ ਅੰਧ ਵਿਸ਼ਵਾਸ, ਪਖੰਡ ਅਤੇ ਰੂੜੀਵਾਦੀ ਸਮਾਜ ਦਾ ਖੰਡਨ ਕੀਤਾ। ਉਹਨਾਂ ਨੇ ਸਰੀਰਕ ਤੀਰਥਾਂ ਜਾਂ ਰਵਾਇਤੀ ਪੂਜਾ ਪਾਠ ਦੀ ਥਾਂ ਅੰਦਰੂਨੀ ਸ਼ੁੱਧਤਾ ਅਤੇ ਸੱਚੇ ਆਚਰਣ ਤੇ ਜ਼ੋਰ ਦਿੱਤਾ। ਉਦਾਹਰਨ ਦੇ ਤੌਰ ਤੇ ਉਹਨਾਂ ਨੇ ਹਿੰਦੂਆਂ ਦੀ ਗੰਗਾ ਯਾਤਰਾ ਜਾਂ ਮੁਸਲਮਾਨਾਂ ਦੀ ਹਜ ਯਾਤਰਾ ਦੀ ਆੜ ਵਿੱਚ ਹੋ ਰਹੀ ਪਖੰਡਤਾ ਨੂੰ ਤਰਕ ਨਾਲ ਉਜਾਗਰ ਕੀਤਾ। ਨੰਬਰ ਦੋ, ਪੰਡਿਤਾਂ, ਕਾਜ਼ੀਆਂ ਅਤੇ ਯੋਗੀਆਂ ਨਾਲ ਸੰਵਾਦ। ਬਾਬੇ ਨਾਨਕ ਨੇ ਕਈ ਵਾਰ ਆਪਣੇ ਸਮਕਾਲੀ ਪੰਡਿਤਾਂ, ਕਾਜ਼ੀਆਂ ਅਤੇ ਯੋਗੀਆਂ ਨਾਲ ਤਰਕਸੰਗਤ ਗੱਲਬਾਤ ਕੀਤੀ। ਬਾਬਾ ਜੀ ਉਹਨਾਂ ਨੂੰ ਸਵਾਲ ਕਰਦੇ, ਉਹਨਾਂ ਦੇ ਜਵਾਬ ਲੈਂਦੇ ਅਤੇ ਫਿਰ ਆਪਣਾ ਤਰਕ ਪੇਸ਼ ਕਰਦੇ। ਉਦਾਹਰਨ ਦੇ ਤੌਰ ਤੇ ਉਹਨਾਂ ਦੇ ਮਜ਼ਹਬੀ ਸੰਵਾਦ, ਜਿਵੇਂ ਸਿੱਧ ਗੋਸ਼ਟੀ, ਮਤਲਬ ਯੋਗੀਆਂ ਨਾਲ ਸੰਵਾਦ, ਇਹ ਦਰਸਾਉਂਦਾ ਹੈ ਕਿ ਗੁਰੂ ਜੀ ਗੰਭੀਰ ਮਸਲਿਆਂ ਤੇ ਤਰਕ ਨਾਲ ਵਿਚਾਰ ਕਰਦੇ ਸਨ। ਨੰਬਰ ਤਿੰਨ, ਸਮਾਜਿਕ ਬਰਾਬਰੀ ਲਈ ਤਰਕ। ਉਹਨਾਂ ਨੇ ਜਾਤੀ-ਪਾਤੀ ਅਤੇ ਲਿੰਗ ਅਸਮਾਨਤਾ ਵਰਗੀਆਂ ਪ੍ਰਥਾਵਾਂ ਨੂੰ ਲਾਜ਼ਮੀ ਤੌਰ ਤੇ ਹੀ ਨਹੀਂ, ਬਲਕਿ ਤਰਕ ਦੇ ਆਧਾਰ ਤੇ ਗਲਤ ਸਾਬਿਤ ਕੀਤਾ। ਉਦਾਹਰਨ, ਉਹਨਾਂ ਦੀ ਬਾਣੀ ਵਿੱਚ ਲਿਖਿਆ ਹੈ, "ਨਾ ਹਮ ਹਿੰਦੂ, ਨਾ ਮੁਸਲਮਾਨ।" ਇਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਮਨੁੱਖਤਾ ਹੀ ਸਭ ਤੋਂ ਵੱਡਾ ਧਰਮ ਹੈ। ਨੰਬਰ ਚਾਰ, ਕਰਮ ਅਤੇ ਨੈਤਿਕਤਾ ਦੀ ਵਕਾਲਤ। ਗੁਰੂ ਨਾਨਕ ਦੇਵ ਜੀ ਨੇ ਕਿਸੇ ਵਿਅਕਤੀ ਦੀ ਰਾਸ਼ਟਰੀ, ਧਾਰਮਿਕ ਜਾਂ ਜਨਮ ਆਧਾਰਿਤ ਉਪਯੋਗਤਾ ਨੂੰ ਨਹੀਂ, ਸਗੋਂ ਕਰਮ ਅਤੇ ਨੈਤਿਕਤਾ ਨੂੰ ਮਾਪਦੰਡ ਬਣਾਇਆ। ਨੰਬਰ ਪੰਜ, ਬਾਣੀ ਉਚਾਰ ਕੇ ਸਮਝਾਉਣ ਦੀ ਕੋਸ਼ਿਸ਼। ਜਦ ਪੰਡਿਤਾਂ ਨੇ ਮੰਨਿਆ ਕਿ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਨਾਲ ਹੀ ਮੁਕਤੀ ਮਿਲਦੀ ਹੈ, ਤਾਂ ਬਾਬਾ ਜੀ ਨੇ ਕਿਹਾ, "ਭਇ ਅੰਦਰ ਜੰਮਨ ਨਾਹੀ, ਮੁਕਤੀ ਨਾ ਸੂਝੈ।" ਮਤਲਬ ਅੰਦਰੋਂ ਨਵੀਂ ਸੋਚ ਨਾ ਜੰਮੀ ਤਾਂ ਮੁਕਤੀ ਕਿਵੇਂ ਮਿਲੇਗੀ?
ਜਦ ਜੋਗੀਆਂ ਨੇ ਸੰਸਾਰ ਨੂੰ ਛੱਡਣਾ, ਮਤਲਬ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਣ ਨੂੰ ਹੀ ਧਰਮ ਮੰਨਿਆ, ਤਾਂ ਬਾਬਾ ਜੀ ਨੇ ਤਰਕ ਕੀਤਾ, "ਘਰ ਹੀ ਅੰਦਰ ਸਭ ਕੁਝ ਵਸਤ ਹੈ, ਬਾਹਰ ਧਾਵੇ ਸੋ ਭਰਮ ਭੁਲਾਣਾ।" ਮਤਲਬ ਸਭ ਕੁਝ ਤੁਹਾਡੇ ਅੰਦਰ ਹੀ ਹੈ, ਤੁਸੀਂ ਬਾਹਰੋਂ ਕੁਝ ਹਾਸਲ ਨਹੀਂ ਕਰ ਸਕਦੇ, ਸਭ ਅੰਦਰੋਂ ਹੀ ਮਿਲਣਾ ਹੈ। ਗੁਰੂ ਨਾਨਕ ਦੇਵ ਜੀ ਨੇ ਸਵਾਲ ਪੁੱਛੇ, ਉਹਨਾਂ ਸਵਾਲਾਂ ਦੇ ਜਵਾਬ ਲੱਭੇ, ਜਾਤ-ਪਾਤ, ਧਰਮ ਮਤ ਤੋਂ ਉੱਪਰ ਉੱਠ ਕੇ ਇੱਕ ਨਵਾਂ ਵਿਚਾਰ ਜਨਮ ਦਿੱਤਾ: ਮਨੁੱਖਤਾ, ਬਰਾਬਰੀ ਅਤੇ ਸੱਚ। ਉਸ ਸਮੇਂ ਦੇ ਪੁਰਸ਼ ਪ੍ਰਧਾਨ ਸਮਾਜ ਵਿੱਚ ਵੀ ਉਹਨਾਂ ਨੇ ਔਰਤਾਂ ਨੂੰ ਘੱਟ ਨਹੀਂ ਸਮਝਿਆ। ਉਹਨਾਂ ਨੇ ਉਚਾਰਿਆ, "ਸੋ ਕਿਉ ਮੰਦਾ ਆਖੀਐ ਜਿਤੁ ਜੰਮੇ ਰਾਜਾਨ।"
ਮਤਲਬ ਜੋ ਔਰਤ ਇੱਕ ਮਹਾਨ ਰਾਜੇ ਨੂੰ ਜਨਮ ਦੇ ਸਕਦੀ ਹੈ, ਉਸ ਨੂੰ ਮਾੜਾ ਕਿਸ ਤਰ੍ਹਾਂ ਕਿਹਾ ਜਾ ਸਕਦਾ ਹੈ? ਬਾਬੇ ਨਾਨਕ ਦਾ ਇੱਕੋ ਫੰਡਾ ਸੀ, ਤੂੰ ਸੋਚ, ਤੂੰ ਪੜ੍ਹ, ਤੂੰ ਪੁੱਛ, ਸਿਰਫ਼ ਮੰਨ ਨਾ ਲੈ, ਜਦ ਤੱਕ ਅੰਦਰੋਂ ਆਵਾਜ਼ ਨਾ ਆਵੇ। ਅੱਜ ਵੀ ਜੇ ਅਸੀਂ ਬਾਬੇ ਨਾਨਕ ਦੇ ਤਰਕਸ਼ੀਲ ਸੁਭਾਅ ਨੂੰ ਅਪਣਾਈਏ ਤਾਂ ਅੰਧ ਵਿਸ਼ਵਾਸ, ਨਫ਼ਰਤ ਅਤੇ ਦੁੱਖ ਮਿਟਾ ਸਕਦੇ ਹਾਂ। ਆਓ ਅਸੀਂ ਵੀ ਉਹਨਾਂ ਦੀ ਬਾਣੀ ਦੀ ਓਟ ਲੈ ਕੇ ਅਸੀਂ ਵੀ ਸੋਚੀਏ, ਅਸੀਂ ਵੀ ਤਰਕ ਕਰੀਏ, ਕਿਉਂਕਿ ਗੁਰੂ ਨਾਨਕ ਕੇਵਲ ਧਰਮ ਦੇ ਗੁਰੂ ਹੀ ਨਹੀਂ, ਸੋਚ।